ਇਸ ਵੇਲੇ ਦੀ ਬਹੁਤ ਮੰਦਭਾਗੀ ਖਬਰ Bollywood ਤੋਂ ਸਾਹਮਣੇ ਨਿਕਲ ਕੇ ਆ ਰਹੀ ਹੈ, ਜਿੱਥੇ ਕਿ ਦੁਨੀਆ ਨੂੰ ਫਿਲਮਾਂ ਰਾਹੀਂ ਹਸਾਉਣ ਵਾਲਾ ਸਤੀਸ਼ ਸ਼ਾਹ, ਜੋ ਕਿ 74 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ। ਦੱਸਿਆ ਜਾ ਰਿਹਾ ਕਿ ਕਿਡਨੀ ਦੀ ਬਿਮਾਰੀ ਨਾਲ ਪੀੜਤ ਸੀ, ਇਲਾਜ ਚੱਲ ਰਿਹਾ ਸੀ ਹਸਪਤਾਲ ਦੇ ਵਿੱਚ, ਤਾਂ ਉਹਨਾਂ ਦੇ ਅੱਜ 2:30 ਵਜੇ ਦੱਸਿਆ ਜਾ ਰਿਹਾ ਕਿ ਦੇਹਾਂਤ ਹੋ ਗਿਆ, ਜਿਸ ਤੋਂ ਬਾਅਦ ਪੂਰੇ ਫਿਲਮ ਜਗਤ ਦੇ ਵਿੱਚ ਸਨਾਟਾ ਛਾ ਗਿਆ, ਕਿਉਂਕਿ ਸਤੀਸ਼ ਸ਼ਾਹ 100 ਤੋਂ ਵੱਧ ਫਿਲਮਾਂ ਕਰ ਚੁੱਕੇ ਨੇ ਤੇ ਉਹਨਾਂ ਨੇ ਹਿੱਟ ਤੋਂ ਹਿੱਟ ਫਿਲਮਾਂ ਕੀਤੀਆਂ ਨੇ, ਜਿਹਦੇ ਵਿੱਚ ਕਿ ਉਹਨਾਂ ਦਾ ਕਮੇਡੀ ਦਾ ਰੋਲ ਹੁੰਦਾ ਸੀ, ਤਾਂ ਹਮੇਸ਼ਾ ਲੋਕਾਂ ਨੂੰ ਹਸਾਇਆ। ਸਲਮਾਨ ਖਾਨ ਤੇ ਅਕਸ਼ੇ ਕੁਮਾਰ, ਹੋਰ ਵੀ ਕਈ ਵੱਡੇ ਜੋ ਫਿਲਮੀ ਐਕਟਰ ਨੇ, ਉਹਨਾਂ ਨਾਲ ਉਹਨਾਂ ਨੇ ਫਿਲਮਾਂ 'ਚ ਕੰਮ ਕੀਤਾ। ਪੁਰਾਣੀਆਂ ਤੁਸੀਂ ਫਿਲਮਾਂ ਵੇਖੀਆਂ ਹੋਣਗੀਆਂ, ਉਹਨਾਂ ਬਿਨਾਂ ਅਧੂਰੀਆਂ ਹੀ ਲੱਗਦੀਆਂ ਸੀ। ਜਦੋਂ ਉਹਨਾਂ ਦਾ ਚਿਹਰਾ ਸਾਹਮਣੇ ਆਉਂਦਾ ਸੀ ਸਤੀਸ਼ ਸ਼ਾਹ ਦਾ, ਤਾਂ ਕਿਤੇ ਨਾ ਕਿਤੇ ਬੰਦਾ ਮਜਬੂਰ ਹੋ ਜਾਂਦਾ ਫਿਲਮ ਦੇਖਣ ਲਈ, ਕਿਉਂਕਿ ਉਹਨਾਂ ਦੀ ਕਮੇਡੀ ਹੀ ਇਸ ਤਰੀਕੇ ਦੀ ਸੀ। ਤਾਂ ਇਸੇ ਨੂੰ ਲੈ ਕੇ ਉਹਨਾਂ ਦਾ ਦੇਹਾਂਤ, 74 ਸਾਲ ਦੀ ਉਮਰ ਉਹਨਾਂ ਦੀ ਸੀ, ਤਾਂ ਇਲਾਜ ਚੱਲ ਰਿਹਾ ਸੀ, ਕਿਡਨੀ ਦੱਸਿਆ ਕਿ ਫੇਲ ਹੋ ਗਈ, ਜਿਸ ਤੋਂ ਬਾਅਦ ਜਾ ਕੇ ਉਹਨਾਂ ਦਾ ਦੇਹਾਂਤ ਹੋਇਆ। ਡਾਕਟਰ ਲਗਾਤਾਰ ਇਲਾਜ ਕਰ ਰਹੇ ਸੀ, ਪਰ ਲੰਬੀ ਉਮਰ ਹੈ। ਦੂਜੇ ਪਾਸੇ ਦੱਸ ਦਿੰਦੇ ਹਾਂ, ਫਿਲਮਾਂ ਦਾ ਸਫ਼ਰ ਬਹੁਤ ਲੰਬਾ ਰਿਹਾ ਹੈ ਤੇ ਕਿਡਨੀ ਬਿਮਾਰੀ ਜੋ ਲਗਾਤਾਰ ਕਈ ਲੋਕਾਂ 'ਚ ਹੁੰਦੀ ਹੈ, ਤਾਂ ਕਈ ਵਾਰ ਇਸ ਤਰੀਕੇ ਨਾਲ ਕਿਡਨੀਆਂ ਦੇ ਕਾਰਨ ਮੌਤਾਂ ਹੁੰਦੀਆਂ ਨੇ। ਤੇ ਸਤੀਸ਼ ਸ਼ਾਹ, ਜੋ ਕਿ ਲੋਕਾਂ ਨੂੰ ਹਸਾਉਣ ਵਾਲਾ ਉਹ ਹੀਰੋ, ਉਹ ਪਿਆਰ ਕਰਨ ਵਾਲਾ ਹਰ ਬੰਦੇ ਨੂੰ, ਦੱਸਿਆ ਰਿਹਾ ਕਿ ਫਿਲਮਾਂ ਦੇ ਵਿੱਚ ਵੀ ਤੇ ਨਾਲ ਦੀ ਨਾਲ ਜੇ ਆਪਾਂ ਗੱਲ ਕਰੀਏ ਤਾਂ ਜੋ Bollywood ਦੇ ਐਕਟਰਾਂ ਦੇ ਵਿੱਚ ਉਹ ਘੁੰਮਦਾ ਸੀ, ਤਾਂ ਕਿਤੇ ਬੈਠਦਾ ਸੀ, ਤਾਂ ਕਿਤੇ ਨਾ ਕਿਤੇ ਹਸਾਉਣ ਵਾਲੀ ਕੰਮ ਕਰਦਾ ਸੀ। ਤਾਂ ਇਸ ਤਰੀਕੇ ਦਾ ਉਹਨਾਂ ਦਾ ਰੋਲ ਹੁੰਦਾ ਸੀ, ਭਾਵੇਂ ਆਮ ਜ਼ਿੰਦਗੀ ਦੇ ਵਿੱਚ ਹੋਵੇ ਜਾਂ ਫਿਲਮਾਂ 'ਚ ਹੋਵੇ। ਤਾਂ ਅੱਜ ਸਤੀਸ਼ ਸ਼ਾਹ ਇਸ ਦੁਨੀਆ ਛੱਡ ਕੇ ਚਲੇ ਗਏ ਨੇ। Bollywood ਦੇ ਵਿੱਚ ਸਨਾਟਾ ਛਾ ਚੁੱਕਾ ਹੈ ਤੇ ਉਹਨਾਂ ਦਾ ਕੱਲ੍ਹ ਅੰਤਿਮ ਸੰਸਕਾਰ ਹੋਣਾ ਹੈ। ਤਾਂ ਇਸ ਨੂੰ ਲੈ ਕੇ ਤਸਵੀਰਾਂ ਤੁਸੀਂ ਦੇਖ ਲਓ ਕਿ ਪਰਿਵਾਰ ਦਾ ਵੀ ਦੱਸਿਆ ਜਾ ਰਿਹਾ ਕਿ ਰੋ ਰੋ ਕੇ ਬੁਰਾ ਹਾਲ ਹੈ, ਜਿਸ ਤਰੀਕੇ ਨਾਲ ਉਹਨਾਂ ਨੇ ਇੱਕ ਵੱਡਾ ਸਦਮਾ ਅੱਜ ਆਪਣੇ ਚਾਹਣ ਵਾਲਿਆਂ ਨੂੰ ਦਿੱਤਾ ਹੈ, ਕਿਉਂਕਿ ਪਤਾ ਨਹੀਂ ਹੁੰਦਾ ਜ਼ਿੰਦਗੀ ਕਿਸ ਮੋੜ ਤੇ ਆ ਕੇ ਮੁੱਕ ਜਾਵੇ, ਕਿਉਂਕਿ ਪਿਛਲੇ ਦਿਨਾਂ ਤੋਂ Bollywood ਤੇ ਪੰਜਾਬ ਦੇ ਕਈ ਸਿੰਗਰ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਨੇ, ਤਾਂ ਸਤੀਸ਼ ਸ਼ਾਹ ਵੀ ਅੱਜ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ, ਜਿਸ ਤੋਂ ਬਾਅਦ ਉਹਨਾਂ ਦੇ ਚਾਹਣ ਵਾਲਿਆਂ ਦੇ ਵਿੱਚ ਨਮੋਸ਼ੀ ਹੈ ਤੇ ਉਹਨਾਂ ਦੇ ਚਾਹਣ ਵਾਲਿਆਂ ਦੇ ਵਿੱਚ ਉਹ ਹੁਣ ਚਿਹਰਾ ਮੁੜ ਕੇ ਹਸਾਉਣ ਵਾਲਾ ਨਹੀਂ ਆਵੇਗਾ, ਜੋ ਕਿ ਪਿਛਲੀ ਫਿਲਮਾਂ ਦੇ ਵਿੱਚ ਤੁਸੀਂ ਦੇਖ ਚੁੱਕੇ ਹੋ, ਕਿਉਂਕਿ ਨਵੀਆਂ ਫਿਲਮਾਂ ਭਾਵੇਂ ਹੋਰ ਚਿਹਰੇ ਬਹੁਤ ਆ ਗਏ ਨੇ, ਪਰ ਜਿਨ੍ਹਾਂ ਨੇ ਪੁਰਾਣੀ ਫਿਲਮਾਂ 'ਚ ਕੰਮ ਕੀਤਾ ਹੋਵੇ, ਉਹਨਾਂ ਨੂੰ ਐਕਸਪੀਰੀਅੰਸ ਬਹੁਤ ਹੁੰਦਾ ਹੈ ਫਿਲਮਾਂ ਵਿੱਚ ਕਿਸ ਤਰੀਕੇ ਨਾਲ ਰੋਲ ਕਰਨਾ ਹੈ। ਤਾਂ ਇਸ ਤਰੀਕੇ ਨਾਲ ਤੁਹਾਨੂੰ ਦਿਖਾ ਦਿੰਦੇ ਹਾਂ, ਸਤੀਸ਼ ਸ਼ਾਹ ਨੇ ਅੱਜ ਆਖਰੀ ਸਾਹ ਲੈ ਕੇ ਇਸ ਦੁਨੀਆ ਨੂੰ ਅਲਵਿਦਾ ਆਖ ਦਿੱਤਾ ਹੈ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ।